ਅੱਜ ਸੇਠ ਕਸਤੂਰੀ ਲਾਲ ਜੀ ਜੋ ਸਾਡੇ ਕਾਂਗਰਸ ਦੇ ਇੱਕ ਥੰਮ ਸੀ ਕਈ ਵਾਰਾਂ ਥੰਮ ਹਿੱਲੇ ਪਰ ਕਸਤੂਰੀ ਲਾਲ ਹੋਣਾ ਦਾ ਥੰਮ ਕਰ ਹੀ ਨਹੀਂ ਰਿਹਾ ਕਈ ਕਾਂਗਰਸ ਚਾਏ ਕਾਂਗਰਸ ਤੋਂ ਚਲੇ ਗਏ ਸੇਠ ਕਸਤੂਰੀ ਲਾਲ ਜਿੱਥੇ ਖੜੇ ਸੀ ਕਾਂਗਰਸ ਦੀ ਉੱਥੇ ਹੀ ਖੜੇ ਨੇ ਚਾਹੇ ਤੋਂ ਪਾਈ ਕਾਂਗਰਸ ਲੀਗ ਜਾਂ ਛਾਂ ਆਈ ਸੇਠ ਕਸਤੂਰੀ ਲਾਲ ਨੇ ਕਾਂਗਰਸ ਦਾ ਸਾਥ ਨਹੀਂ ਛੱਡਿਆ ਜਿਹੜੇ ਕੋਈ ਲੀਡਰ ਛੱਡ ਕੇ ਗਏ ਉਹਨਾਂ ਦਾ ਸਾਥ ਛੱਡ ਦਿੱਤਾ ਤਾਂ ਐਹੋ ਜਿਹੀ ਲੀਡਰਤਾ ਮੈਂ ਚਲੇ ਜਾਣਾ ਕਾਂਗਰਸ ਪਾਰਟੀ ਲਈ ਬਹੁਤ ਵੱਡਾ ਘਾਟਾ ਔਰ ਉਹਨਾਂ ਨੇ ਜਿੰਨੀ ਆਪਣੀ ਜ਼ਿੰਦਗੀ ਜਿੰਨਾ ਸੰਘਰਸ਼ ਕੀਤਾ ਉਹ ਕਾਂਗਰਸ ਲਈ ਕੀਤਾ ਲੋਕੀ ਆਪਣੇ ਪਰਿਵਾਰ ਲਈ ਕਰਦੇ ਨੇ ਸਿਰ ਕਸਤੂਰੀ ਲਾਲ ਨੇ ਕਾਂਗਰਸ ਲਈ ਸੰਘਰਸ਼ ਕੀਤਾ ਔਰ ਬਟਾਲੇ ਚ ਜੇ ਮੈਂ ਕਹਾਂ ਕਿ ਬਟਾਲੇ ਚ ਜੀ ਜਿੰਦ ਜਾਨ ਸੀ ਉਹ ਸੇਠ ਕਸਤੂਰੀ ਲਾਲ ਕਾਂਗਰਸ ਦੀ ਸੀ ਜੇ ਕਿਸੇ ਨੇ ਨਬਜ ਦਾ ਹੱਥ ਰੱਖਣਾ ਇਹ ਸੇਡ ਕਸਤੂਰੀ ਲਾਲ ਦੇ ਨਵੇਂ ਚਾਰਚ ਰੱਖ ਲੋ ਤੁਹਾਨੂੰ ਪੂਰੀ ਦੀ ਪੂਰੀ ਕਾਂਗਰਸ ਦਾ ਪਤਾ ਚੱਲ ਜਾਊ ਅੱਜ ਉਹਨਾਂ ਦਾ ਇੱਕੋ ਚਲੇ ਜਾਣਾ ਔਰ ਅਚਾਨਕ ਚਲੇ ਜਾਣਾ ਉਹ ਵੀ بڑا ਪਾਰਟੀ ਲਈ ਮੇਰੇ ਲਈ ਔਰ ਉੱਪਰਲੇ ਸਾਰਿਆਂ ਲਈ ਬਹੁਤ ਕਾਟਾ ਪਿਆ ਔਰ ਅਸੀਂ ਸਾਰੇ ਹੀ ਉਹਨਾਂ ਦੇ ਇਸ ਦੁੱਖ ਦੀ ਘੜੀ 'ਚ ਇਕੱਠੇ ਹੋਏ ਤੇ ਪਰਿਵਾਰ ਨੂੰ ਜਿਵੇਂ ਉਹਨਾਂ ਨੇ ਕੰਮ ਕੀਤਾ ਇਵੇਂ ਪਰਿਵਾਰ ਤੇ ਕਾਂਗਰਸ ਕੰਮ ਕਰਦੀ ਰਹੇਗੀ ਪਰ ਸੇਡ ਕਸਤੂਰੀ ਲਾਲ ਦੇ ਜੋ ਸੁਪਨੇ ਸੀ ਉਹਨਾਂ ਨੂੰ ਅਕੇ ਲੈ ਕੇ ਗਏ ਇਦ ਕੌਣ ਕਹਿਣਾ ਕੀ ਹੈ ਜੀ ਕੈਨ ਨੂੰ ਦਿਲ ਪਰ ਰਹਾ ਵਾ ਸੇਠ ਕਸਤੂਰੀ ਲਾਲ ਜੀ ਇਸ ਦੁਨੀਆ ਤੋਂ ਗਏ ਨੇ ਉਹ ਜਿਹੜਾ ਇਨਸਾਨ ਕਦੇ ਕਦਾਈ ਪੈਦਾ ਹੁੰਦਾ ਜਿਹਦੇ ਮਨ ਚ ਗਰੀਬਾਂ ਦਾ ਦੁੱਖ ਸੀ ਇਨਸਾਨੀਅਤ ਸੀਗੀ ਤੇ ਹਰ ਧਰਮਾਂ ਦਾ ਸਾਂਝਾ ਸੀ ਹਰ ਪਾਰਟੀ ਦਾ ਸਾਂਝਾ ਸੀ ਇਨਸਾਨੀਅਤ ਉਸੇ ਕੋਟ-ਕੋਟ ਕੇ ਭਰੀ ਸੀ ਪਰਮਾਤਮਾ ਈਸ਼ਵਰ ਉਤੇ ਕਿਰਪਾ ਕਰੇ ਉਦੇ ਰੂਹ ਨੂੰ ਸ਼ਾਂਤੀ ਮਿਲੇ ਤੇ ਸੁਰਗਾਂ ਦੀ ਬਾਸਾ ਹੋਵੇ। ਉਹ ਜਿੱਦਾਂ ਸੰਸਕਾਰ ਹੋਇਆ ਜਿੱਗਾ ਉਸ ਦਿਨ ਵੀ ਲੋਕ ਹਰ ਇੱਕ ਆਖੇ ਜਰੀ ਨਾਬਜ਼ੀ ਤੇ ਅੱਜ ਵੀ ਕਿਤੇ ਨਾ ਕਿਤੇ ਹਜ਼ਾਰਾਂ ਲੋਕ ਬਿਲਕੁਲ ਬਿਲਕੁਲ ਸਹੀ ਹੈ ਬੜਾ ਬਹੁਤ ਵੱਡਾ ਘਾਟਾ ਪਿਆ ਕਾਂਗਰਸ ਪਾਰਟੀ ਦੇ ਵਖਰਾ ਸ਼ਹਿਰ ਨੂੰ ਇੱਕ ਚੰਗਾ ਇਨਸਾਨ ਦੇ ਘਾਟਾ ਪਿਆ ਗੱਲ ਇਹ ਆ ਕਿ ਸੇਠ ਦੀ ਇੱਕ ਮੈਂ ਗੱਲ ਕਵਾਂਗਾ ਕਿ ਬਟਾਲੀ ਨੂੰ ਹੀ ਨਹੀਂ ਬਲਕਿ ਪੂਰੀ ਕਾਂਗਰਸ ਨੂੰ ਪੰਜਾਬ ਦੀ ਕਾਂਗਰਸ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਕਿਉਂਕਿ ਬਹੁਤ ਚੰਦ ਲੋਕ ਰਹਿ ਗਏ ਨੇ ਜਿਨ੍ਹਾਂ ਦੇ ਸਿਰ ਤੇ ਚਿੱਟੀ ਪਾਗਾ ਜਾਂ ਜਿਹੜੇ ਲੋਕ ਵਾਕਈ ਕਾਂਗਰਸ ਪਾਰਟੀ ਦੇ ਮੈਂ ਤਾਂ ਕਹਿਣਾ ਕਿ ਬਾਬਾ ਵੋਟ ਸੀਗੇ ਇਥੋਂ ਦੇ ਇਸ ਕਰਕੇ ਅੱਜ ਕੱਲਾ ਉਹਨਾਂ ਦੇ ਬੇਟਿਆਂ ਨੂੰ ਨਹੀਂ ਬਲਕਿ ਇਥੋਂ ਸ਼ਹਿਰ ਨੂੰ ਨਹੀਂ ਬਲਕਿ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਔਰ ਮੈਂ ਤਾਂ ਇਹ ਗੱਲ ਕਵਾਂਗਾ ਕਿ ਉਹਨਾਂ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹ ਹੋਵੇਗੀ ਕਿ ਜਿਵੇਂ ਉਹ ਕਾਂਗਰਸ 'ਚ ਰਹਿ ਕੇ ਉਹਨਾਂ ਨੇ ਕਦੀ ਮੱਤ ਪੇਂ ਨਹੀਂ ਸੀ ਰੱਖਿਆ ਸੀ ਹਰ ਇੱਕ ਦੇ ਨਾਲ ਜਿਹੜਾ ਕਿ ਉਹਦੇ ਦੁੱਖ ਸੁੱਖ ਤੇ ਵਿੱਚ ਜਾਂਦੇ ਸੀ ਮੈਨੂੰ ਆਸ ਹੈ ਕਿ ਸਾਡਾ ਵੀਰ ਜਿਹੜਾ ਗੁੱਡੂ ਆ ਔਰ ਉਹਨਾਂ ਦੇ ਦੋਨੋਂ ਬੇਟੇ ਜਿਹੜੇ ਆ ਕਿ ਉਹਨਾਂ ਦੇ ਆਪਣੇ ਬਾਪ ਦੀ ਜਿਹੜੀ ਅੱਜ ਜਿਹੜੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਤੇ ਪਈ ਹੈ ਕਿਉਂਕਿ ਜਿਹੜੀ ਇਹ ਪੱਗ ਆ ਪੱਗ ਅੱਜ ਮਿਲੀ ਹੈ ਔਰ ਪੱਗ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਔਰ ਇਸ ਜ਼ਿੰਮੇਵਾਰੀ ਨੂੰ ਜਿਹੜਾ ਕਿ ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਨਿਭਾਉਣਗੇ ਔਰ ਉਹ ਜਿਵੇਂ ਉਹ ਸੇਵਾ ਕਰਦੇ ਸੀ ਸੇਠ ਜੀ ਉਸੇ ਤਰ੍ਹਾਂ ਹੀ ਸੇਵਾ ਕਰਦੇ ਅੱਜ ਕਸਤੂਰੀ ਲਾਲ ਜੀ ਸੇਡ ਜਿਹੜੇ ਸੰਸਾਰਿਕ ਯਾਤਰਾ ਪੂਰੀ ਕਰਕੇ ਚਲੇ ਗਏ ਆ ਅੱਜ ਉਹਨਾਂ ਦਾ ਦੁੱਖ ਵੜਾਉਣ ਵਾਸਤੇ ਸਾਰੇ ਅਸੀਂ ਇੱਥੇ ਆਏ ਆ ਮੈਂ ਮਹਿਸੂਸ ਕਰਦੇ ਆ ਆਜ ਦੇ ਯੁੱਗ ਦੇ ਵਿੱਚ ਜਿਹੜਾ ਰਾਜਨੀਤਿਕ ਜੀਵਨ ਉਹਨਾਂ ਨੇ ਬਤੀਤ ਕੀਤਾ ਔਰ ਬਿਲਕੁਲ ਆਜ ਦੇ ਯੁੱਗ ਦੀ ਇਮਾਨਦਾਰੀ ਔਰ ਸਪਸ਼ਟਵਾਦੀ ਔਰ ਹਰ ਗਲੇ ਦੁੱਖ ਸੁਖ ਦੇ ਭਾਈਵਾਲ ਔਰ ਕੋਈ ਰਾਜਨੀਤਿਕ ਇਰਸ਼ਾ ਨਹੀਂ ਕਦੀ ਲੱਗੇ ਨਾ ਰੱਖਿਆ ਉਹਨਾਂ ਦਾ ਜਾਲਾ ਬੜਾ ਦੁਖਦਾ ਔਰ ਪ੍ਰਭੂ ਦੇ ਅੰਗੇ ਬੇਨਤੀ ਕਰਦੇ ਆ ਚਰਨਾਂ ਅਜ ਵਾਹਿਗੁਰੂ ਦੇ ਉਹਨਾਂ ਨੂੰ ਆਪਣੇ ਚਰਨਾਂ 'ਚ ਨਮਾਸ ਬਖਸ਼ਣ ਔਰ ਪਰਵਾਰ ਨੂੰ ਪਾਣਾ ਮੰਨੰਦਾ ਬਲਵਕਸ਼ਾ ਜੋ ਵੀ ਸਾਰੇ ਲੋਕ ਮੇਰੇ ਪਿਤਾ ਜੀ ਨਾਲ ਪਿਆਰ ਕਰਨ ਵਾਲੇ ਸਮਾਜਿਕ ਰਾਜਨੀਤਿਕ ਤੇ ਸੱਤੀਨੀਆਂ ਵੀ ਸੰਸਥਾ ਤੋਂ ਆਏ ਉਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਕਿ ਐਡੇ ਵੱਡੇ ਦੁੱਖ 'ਚ ਸਾਡੇ ਨਾਲ ਖੜੇ ਹੋਏ ਤੇ ਮੈਂ ਇਸ ਗੱਲ ਦਾ ਯਕੀਨ ਵੀ ਦਵਾਨਾ ਕਿ ਜਿੱਦਾਂ ਸਾਡੇ ਬਜ਼ੁਰਗ ਹਰ ਇੱਕ ਦੇ ਕੰਮ ਆਂਦੇ ਰਹੇ ਆਪਾਂ ਵੀ ਦੋਵੇਂ ਭਰਾ ਜੀਤੋੜ ਮਿਹਨਤ ਕਰਕੇ ਕਦੀ ਕਿਸੇ ਨੂੰ ਆਪਣੇ ਘਰੋਂ ਖਾਲੀ ਨਹੀਂ ਮੋੜਨ ਦਵਾਂਗੇ ਜਿੰਨੇ ਜੋਗੇ ਅਸੀਂ ਸਾਰੇ ਬਟਾਲੇ ਦੇ ਨਾਲ ਖੜੇ ਆ ਜਿੰਨੇ ਜੋ ਨਹੀਂ ਘਟ ਦਿੱਤਾ ਕਿ ਉਹਦਾਂ ਦੀ ਕੀ ਜ਼ਿੰਮੇਵਾਰੀ ਨਿਭਾਈ ਹੈ ਬਿਲਕੁਲ ਜੀ ਕਦੀ ਉਹਨਾਂ ਨੂੰ ਉਹਨਾਂ ਵਰਗੇ ਨਹੀਂ ਬਣ ਸਕਦੇ ਪਰ ਉਹਨਾਂ ਦੀ ਕਮੀ ਕਦੀ ਨਹੀਂ ਮਹਿਸੂਸ ਹੋਣ ਦਵਾਂਗੇ ਧੰਨਵਾਦ